ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਇੱਕ ਵਾਰ ਫਿਰ ਅਸੀਂ ਫੋਰਟਿਸ ਦੇ ਅੰਦਰ ਖੜੇ ਹਾਂ, ਜਿੱਥੋਂ Rajvir Jawanda ਦੀ ਸਿਹਤ ਨੂੰ ਲੈ ਕੇ ਤੁਹਾਡੇ ਨਾਲ UPDATE ਸਾਂਝੀ ਕਰਨ ਜਾ ਰਹੇ ਹਾਂ। ਅੱਜ ਲਗਾਤਾਰ ਨੌਵਾਂ ਦਿਨ ਹੈ, ਨੌਵੇਂ ਦਿਨ ਵੀ Rajvir Jawanda Fortis ਹਸਪਤਾਲ ਦੇ ਵਿੱਚ ਨਾਜ਼ੁਕ ਹਾਲਤ ਦੇ ਵਿੱਚ ਨੇ। ਦੱਸ ਦਈਏ ਕਿ ਲਗਾਤਾਰ ਹਸਪੀਟਲ ਦੇ ਵੱਲੋਂ ਵੀ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ ਤੇ ਹੁਣ ਮੈਡੀਕਲ ਬੁਲੇਟਿਨ ਦੇ ਵਿੱਚ ਇਹੀ ਅਪਡੇਟਸ ਆ ਰਹੀਆਂ ਨੇ ਕਿ Rajvir Jawanda ਦੀ ਸਿਹਤ ਦੇ ਵਿੱਚ ਕੁਝ ਵੀ ਫਰਕ ਨਜ਼ਰ ਨਹੀਂ ਆ ਰਿਹਾ, ਕੋਈ ਵੀ UPDATE ਨਹੀਂ ਹੈ ਤੇ ਉਹਨਾਂ ਦੀ ਹਾਲਤ ਜੋ ਆ ਪਹਿਲੇ ਵਰਗੀ ਹੀ ਕ੍ਰਿਟੀਕਲ ਹੈ, ਨਾਜ਼ੁਕ ਹੈ, ਉਹ ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਮੌਜੂਦ ਨੇ। ਤਾਂ ਇਹ ਮੈਡੀਕਲ ਬੁਲੇਟਿਨ ਜੋ ਆ ਕੱਲ੍ਹ ਹੀ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹੀ ਜਾਣਕਾਰੀ ਸੀ ਕਿ Rajvir Jawanda ਦੀ ਹੈਲਥ ਦੇ ਵਿੱਚ ਕੋਈ UPDATE ਨਹੀਂ ਹੈ, ਕੋਈ ਵੀ ਫਰਕ ਨਹੀਂ ਨਜ਼ਰ ਆ ਰਿਹਾ ਤੇ ਨਾਜ਼ੁਕ ਹਾਲਤ ਦੇ ਵਿੱਚ ਬਣੇ ਹੋਏ ਆ। ਹਾਲਾਂਕਿ ਉਹਨਾਂ ਦੇ ਫੈਨਸ ਵੀ ਇੱਥੇ ਪਹੁੰਚ ਰਹੇ ਨੇ, ਲਗਾਤਾਰ ਅਰਦਾਸਾਂ ਕਰ ਰਹੇ ਨੇ। ਕੱਲ੍ਹ ਹੀ ਉਹਨਾਂ ਦੇ ਫੈਨ ਜੋ ਸੀਗੇ ਦੇਗ ਲੈ ਕੇ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਸਭ ਨੂੰ ਦੇਗ ਵੰਡੀ ਗਈ ਸੀ। ਉੱਥੇ ਇੱਕ ਬੀਜੀ ਜੋ ਸੀਗੇ ਅੰਬ ਸਾਹਿਬ ਗੁਰਦੁਆਰਾ ਤੋਂ ਪ੍ਰਸ਼ਾਦ ਲੈ ਕੇ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਪ੍ਰਸ਼ਾਦ ਜੋ ਸੀਗਾ ਸਭ ਨੂੰ ਵੰਡਿਆ ਜਾ ਰਿਹਾ ਸੀਗਾ ਤੇ ਕਿਹਾ ਜਾ ਰਿਹਾ ਸੀਗਾ ਕਿ Rajvir Jawanda ਦੀ ਸਿਹਤ ਦੀ ਤੁਸੀਂ ਵੀ ਅਰਦਾਸ ਜੋ ਆ ਰੱਬ ਦੇ ਅੱਗੇ ਜ਼ਰੂਰ ਕਰੋ। ਤਾਂ ਇਸ ਤਰੀਕੇ ਦੇ ਨਾਲ ਫੈਨਸ ਪਹੁੰਚ ਰਹੇ ਆ, ਉਹਨਾਂ ਦੇ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਅੱਜ ਨੌਵਾਂ ਦਿਨ ਹੈ, ਅੱਜ ਦੇ ਦਿਨ ਵੀ Rajvir Jawanda ਵੈਂਟੀਲੇਟਰ ਸਪੋਰਟ ਦੇ ਉੱਤੇ ਮੌਜੂਦ ਨੇ। ਅੱਜ ਵੀ ਅਸੀਂ ਫੋਰਟਿਸ ਤੋਂ ਤੁਹਾਡੇ ਨਾਲ UPDATE ਸਾਂਝੀ ਕਰ ਰਹੇ ਹਾਂ। ਲਗਾਤਾਰ ਉਹਨਾਂ ਦੇ ਫੈਨਸ ਤੋਂ ਇਲਾਵਾ ਪੰਜਾਬੀ ਕਲਾਕਾਰ ਤੇ ਲੀਡਰਸ ਜੋ ਪੋਲੀਟੀਕਲ ਲੀਡਰਸ ਵੀ ਇੱਥੇ ਪਹੁੰਚ ਰਹੇ ਨੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ। ਪਰਿਵਾਰਿਕ ਮੈਂਬਰਾਂ ਦੇ ਨਾਲ ਹੀ ਗੱਲਬਾਤ ਹੋ ਰਹੀ ਹੈ ਤੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਵੀ Rajvir Jawanda ਸਟੇਬਲ ਨੇ, ਤੁਸੀਂ ਅਰਦਾਸਾਂ ਜਾਰੀ ਰੱਖੋ, ਅਰਦਾਸਾਂ ਦੇ ਨਾਲ ਚਮਤਕਾਰ ਜ਼ਰੂਰ ਹੋਵੇਗਾ। ਤੇ ਡਾਕਟਰਸ ਦਾ ਕਹਿਣਾ ਹੈ ਕਿ ਮੈਡੀਕਲ ਕੰਡੀਸ਼ਨ ਜੋ ਆ Rajvir Jawanda ਦੀ ਹਾਲੇ ਤੱਕ ਵੀ ਕ੍ਰਿਟੀਕਲ ਹੀ ਹੈ, ਹਾਲੇ ਤੱਕ ਵੀ ਕੋਈ ਸੁਧਾਰ ਨਹੀਂ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ 27 ਸਤੰਬਰ ਨੂੰ Rajvir Jawanda ਦਾ ਬੱਦੀ ਜਾਂਦਾ ਇੱਕ ਸੜਕ ਹਾਦਸਾ ਹੁੰਦਾ, ਜਿਸ ਦੇ ਵਿੱਚ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ, ਉਹਨਾਂ ਦੇ ਬ੍ਰੇਨ ਦੇ ਵਿੱਚ ਸੱਟ ਲੱਗਦੀ ਹੈ, ਉਹਨਾਂ ਦੇ ਸਪਾਈਨਲ ਕੋਰਡ ਦੇ ਵਿੱਚ ਕਾਫੀ ਇੰਜਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਹਾਰਟ ਅਟੈਕ ਵੀ ਆਏ ਸੀਗੇ। ਤਾਂ ਜਿਸ ਤੋਂ ਬਾਅਦ ਉਹਨਾਂ ਦੀ ਬੋਡੀ ਦੇ ਵਿੱਚ ਹਾਲੇ ਤੱਕ ਕੋਈ ਮੂਵਮੈਂਟ ਨਹੀਂ ਹੈ ਤੇ ਅਜਿਹੀਆਂ ਗੱਲਾਂ ਵੀ ਕਹੀਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ, ਉਹਨਾਂ ਦੀ ਬੋਡੀ ਦੇ ਵਿੱਚ ਮੂਵਮੈਂਟ ਦੀ ਉਡੀਕ ਕੀਤੀ ਜਾ ਰਹੀ ਹੈ। ਲਗਾਤਾਰ ਨੌਵਾਂ ਦਿਨ ਹੈ, ਹਾਲੇ ਵੀ ਇਹੀ ਅਰਦਾਸ ਕੀਤੀ ਜਾ ਰਹੀ ਹੈ ਕਿ Rajvir Jawanda ਦੀ ਸਿਹਤ ਦੇ ਵਿੱਚ ਫਰਕ ਪੈ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਫੋਰਟਿਸ ਹਸਪਤਾਲ ਦੇ ਵੱਲੋਂ ਜੇਕਰ ਅੱਜ ਕੋਈ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਕੀ ਕੋਈ ਨਵੀਂ UPDATE ਆਉਂਦੀ ਹੈ, ਕਿਉਂਕਿ ਇਹ ਵੀ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਜੋ ਆ ਸੇਮ ਹੀ ਰਿਪੋਰਟ ਜੋ ਆ ਫੋਰਟਿਸ ਹਸਪਤਾਲ ਦੇ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਜੋ ਕਿ ਤੁਹਾਨੂੰ ਉਸੇ ਵੇਲੇ ਅਸੀਂ ਉਸ ਸਾਂਝੀ ਕਰਦੇ ਹਾਂ, ਜਿਸ ਦੇ ਵਿੱਚ ਇਹੀ ਸਾਹਮਣੇ ਆ ਰਿਹਾ UPDATE ਇਹੀ ਰਿਪੋਰਟ ਦੇ ਵਿੱਚ ਆ ਰਹੀ ਹੈ ਕਿ Rajvir Jawanda ਦੀ ਸਿਹਤ ਦੇ ਵਿੱਚ ਹਾਲੇ ਤੱਕ ਕੋਈ ਵੀ ਉਹਨਾਂ ਨੂੰ ਫਰਕ, ਇੰਨਾ ਖਾਸ ਫਰਕ ਨਜ਼ਰ ਨਹੀਂ ਆ ਰਿਹਾ, ਸੀਰੀਅਸ ਕੰਡੀਸ਼ਨ ਦੇ ਵਿੱਚ ਹੀ ਨੇ। ਔਰ ਦੱਸ ਦਈਏ ਕਿ ਅੱਜ ਜਿਹੜੀ ਜੇਕਰ ਉਹ ਬੁਲੇਟਿਨ ਸਾਂਝਾ ਕਰਦੇ ਆ ਮੀਡੀਆ ਦੇ ਨਾਲ ਤੇ ਜੇਕਰ ਉਸ ਦੇ ਵਿੱਚ ਕੋਈ UPDATE ਹੁੰਦੀ ਹੈ ਤਾਂ ਉਹ ਵੀ ਤੁਹਾਡੇ ਨਾਲ ਉਸੇ ਵੇਲੇ ਜ਼ਰੂਰ ਸਾਂਝੀ ਕਰਾਂਗੇ। ਔਰ ਤੁਸੀਂ Rajvir Jawanda ਦੇ ਲਈ ਅਰਦਾਸ ਕਰੋ, ਕਿਉਂਕਿ ਹਰ ਕੋਈ ਅਰਦਾਸ ਕਰ ਰਿਹਾ ਤੇ ਅਰਦਾਸਾਂ ਦਾ ਮੁੱਲ ਵੀ ਜ਼ਰੂਰ ਪੈਂਦਾ ਹੈ ਤੇ ਹੋ ਸਕਦਾ ਵੀ Rajvir Jawanda ਜਲਦ ਠੀਕ ਹੋਣ ਤੇ ਫਿਰ ਇੱਕ ਵਾਰ ਆਪਣੇ ਫੈਨਸ ਦੇ ਨਾਲ ਔਰ ਅਖਾੜਿਆਂ ਦੇ ਵਿੱਚ ਔਰ ਗੀਤਾਂ ਰਾਹੀਂ ਆਪਣੇ ਫੈਨਸ ਨੂੰ, ਆਪਣੇ ਚਾਹੁਣ ਵਾਲਿਆਂ ਨੂੰ ਐਂਟਰਟੇਨ ਕਰਦੇ ਹੋਇਆ ਨਜ਼ਰ ਆਉਣ।